ਦੋਸਤੋ, ਸ਼ਾਰਦਾ ਦੇਵੀ ਰੇਲਵੇ ਸਟੇਸ਼ਨ ਤੇ ਕਈ ਦਿਨਾਂ ਤੋਂ ਬੈਠੀ ਹੋਈ ਸੀ, ਆਪਣਿਆਂ ਨੂੰ ਯਾਦ ਕਰ ਰਹੀ ਸੀ। ਉਹ ਆਪਣੇ ਜੋ ਉਹਨਾਂ ਦੇ ਖੁਦ ਦੇ ਪੁੱਤ ਸੀ ਤੇ ਧੋਖੇ ਨਾਲ ਉਸ ਨੂੰ ਰੇਲਵੇ ਸਟੇਸ਼ਨ ਤੇ ਛੱਡ ਗਏ ਸੀ। ਸ਼ਾਰਦਾ ਦੇ ਸਰੀਰ ਉੱਤੇ ਕਈ ਥਾਵਾਂ ਤੇ ਜ਼ਖਮ ਹੋ ਗਏ ਸੀ। ਉਹ ਇੱਕ ਪੈਰ ਨਾਲ ਲੰਗੜਾ ਕੇ ਤੁਰ ਰਹੀ ਸੀ। ਜ਼ਖਮ ਜ਼ਿਆਦਾ ਪੁਰਾਣੇ ਨਹੀਂ ਲੱਗ ਰਹੇ ਸੀ। ਉਹਨਾਂ ਦੇ ਚਿਹਰੇ ਤੇ ਕੁਝ ਨੀਲੇ ਜਿਹੇ ਨਿਸ਼ਾਨ ਸੀ। ਐਵੇਂ ਲੱਗ ਰਿਹਾ ਸੀ ਜਿਵੇਂ ਉਹਨਾਂ ਨੂੰ ਬੜੀ ਬੇਦਰਦੀ ਨਾਲ ਮਾਰਿਆ ਗਿਆ ਹੋਵੇ। ਆਖਰ ਉਹ ਕਦੋਂ ਤੱਕ ਸਟੇਸ਼ਨ ਤੇ ਐਦਾਂ ਹੀ ਪਈ ਰਹਿੰਦੀ, ਕਿਉਂਕਿ ਸ਼ਾਰਦਾ ਜੀ ਨੇ ਕਦੇ ਸਕੂਲ ਵਿੱਚ ਟੀਚਰ ਰਹਿ ਚੁੱਕੀ ਸੀ, ਜਾਣਦੀ ਵੀ ਸੀ ਮਿਹਨਤ ਨਾਲ ਕਮਾ ਕੇ ਖਾਇਆ ਜਾ ਸਕਦਾ ਹੈ ਤੇ ਉਹ ਇਸ ਗੱਲ ਨੂੰ ਕਦੇ ਵੀ ਨਹੀਂ ਭੁੱਲ ਸਕਦੀ ਸੀ। ਉਹਨਾਂ ਨੇ ਕਈ ਦੁਕਾਨਾਂ ਤੇ ਕੰਮ ਮੰਗਿਆ ਪਰ ਕਿਤੇ ਵੀ ਕੰਮ ਨਾ ਮਿਲਿਆ। ਗੱਲ ਭਰੋਸੇ ਦੀ ਸੀ ਜੋ ਅੱਜ ਕੱਲ੍ਹ ਕੋਈ ਛੇਤੀ ਕਿਸੇ ਤੇ ਨਹੀਂ ਕਰਦਾ। ਕਿਸੇ ਨੇ ਉਸ ਨੂੰ ਕਿਹਾ, ਗੁਰਦੁਆਰੇ ਇੱਕ ਚਲੇ ਜਾਓ, ਸੇਵਾ ਦੇ ਬਦਲੇ ਖਾਣਾ ਤਾਂ ਤੁਹਾਨੂੰ ਮਿਲ ਹੀ ਜਾਵੇਗਾ। ਇਹ ਗੱਲ ਉਹਨਾਂ ਦੇ ਕੰਨਾਂ ਵਿੱਚ ਬਹਿ ਗਈ। ਉਹ ਹਰ ਕਿਸੇ ਨੂੰ ਗੁਰਦੁਆਰੇ ਦਾ ਪਤਾ ਪੁੱਛਦੀ ਰਹੀ। ਉਹ ਘਰ ਤਾਂ ਵਾਪਸ ਜਾ ਸਕਦੀ ਸੀ, ਪਰ ਘਰ ਦੇ ਦਰਵਾਜ਼ੇ ਉਸ ਦੇ ਲਈ ਬੰਦ ਹੋ ਚੁੱਕੇ ਸੀ। ਬਸ ਬੇਇੱਜ਼ਤੀ ਕਰਵਾਉਣਾ ਬਾਕੀ ਸੀ ਤੇ ਉਹ ਹੀ ਨਹੀਂ ਹੋਇਆ ਸੀ। ਜੇਕਰ ਉਹ ਘਰੇ ਵਾਪਸ ਜਾਂਦੀ ਤਾਂ ਆ ਵੀ ਹੋ ਸਕਦਾ ਸੀ, ਪਰ ਆਪਣੇ ਆਤਮ ਸਨਮਾਨ ਦੇ ਲਈ ਉਹ ਘਰ ਜਾਣ ਦੀ ਬਜਾਏ ਗੁਰਦੁਆਰੇ ਦਾ ਪਤਾ ਪੁੱਛਣ ਲੱਗੀ। ਭਟਕਦੇ ਭਟਕਦੇ ਨਾ ਜਾਣੇ ਕਿੰਨੇ ਕਿਲੋਮੀਟਰ ਪੈਦਲ ਹੀ ਤੁਰਦੀ ਗਈ। ਸ਼ਾਰਦਾ ਜੀ ਗੁਰਦੁਆਰੇ ਤੱਕ ਪਹੁੰਚ ਹੀ ਗਈ। ਉੱਥੇ ਜਾ ਕੇ ਸਭ ਤੋਂ ਪਹਿਲਾਂ ਕੀਰਤਨ ਵਿੱਚ ਬੈਠੀ, ਫੇਰ ਪ੍ਰਸ਼ਾਦਾ ਛਕਿਆ। ਅੱਜ ਕਈ ਦਿਨਾਂ ਬਾਅਦ ਉਸਨੇ ਰੱਜ ਕੇ ਖਾਣਾ ਖਾਧਾ ਸੀ। ਫਿਰ ਉਸਨੇ ਉੱਥੋਂ ਦੇ ਸੇਵਾਦਾਰ ਨਾਲ ਗੱਲਬਾਤ ਕੀਤੀ, ਕਿਹਾ, ਵੀਰ ਜੀ, ਮੈਨੂੰ ਇੱਥੇ ਕੋਈ ਸੇਵਾ ਮਿਲ ਸਕਦੀ ਹੈ? ਕਿਉਂਕਿ ਮੈਂ ਇਕੱਲੀ ਤੇ ਬੇਸਹਾਰਾ ਔਰਤ ਹਾਂ। ਮੈਨੂੰ ਬਸ ਇੱਕ ਕੋਨਾ ਰਹਿਣ ਨੂੰ ਤੇ ਸੇਵਾ ਕਰਨ ਨੂੰ ਦਵਾ ਦਿਓ, ਤੁਹਾਡੀ ਬਹੁਤ ਮਿਹਰਬਾਨੀ ਹੋਏਗੀ। ਉਸ ਸੇਵਾਦਾਰ ਨੇ ਉਹਨਾਂ ਨੂੰ ਰੁਕਣ ਲਈ ਕਿਹਾ ਤੇ ਉਹ ਉੱਥੋਂ ਚਲਾ ਗਿਆ। ਉਹ ਇੱਕ ਪਾਸੇ ਬਣੇ ਹੋਏ ਬੈਂਚ ਤੇ ਬਹਿ ਗਈ। ਉਸ ਸੇਵਾਦਾਰ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਲਗਭਗ ਅੱਧੇ ਘੰਟੇ ਬਾਅਦ ਸੇਵਾਦਾਰ ਨੇ ਆ ਕੇ ਪੁੱਛਿਆ, ਮਾਤਾ ਜੀ, ਤੁਸੀਂ ਪ੍ਰਸ਼ਾਦਾ ਬਣਾ ਲਵੋਗੇ? ਇਹ ਸੁਣਦੇ ਹੀ ਸ਼ਾਰਦਾ ਜੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹਨਾਂ ਨੇ ਕਿਹਾ, ਹਾਂ ਵੀਰ ਜੀ, ਕਿਉਂ ਨਹੀਂ, ਮੈਂ ਤਾਂ ਬਹੁਤ ਰੋਟੀਆਂ ਬਣਾ ਸਕਦੀ ਹਾਂ। ਸ਼ਾਰਦਾ ਨੂੰ ਉੱਥੇ ਸੇਵਾ ਤਾਂ ਮਿਲ ਗਈ ਸੀ ਤੇ ਨਾਲ ਹੀ ਇੱਕ ਵੱਡੇ ਹਾਲ ਦੇ ਵਿੱਚ ਇੱਕ ਕੋਨੇ ਵਿੱਚ ਇੱਕ ਬਿਸਤਰਾ ਵੀ ਮਿਲ ਗਿਆ, ਜਿੱਥੇ ਸਿਰਫ ਔਰਤਾਂ ਹੀ ਰਹਿੰਦੀਆਂ ਸੀ। ਹੁਣ ਉਹਨਾਂ ਦੇ ਰਹਿਣ ਤੇ ਖਾਣ ਦਾ ਇੰਤਜ਼ਾਮ ਹੋ ਗਿਆ ਸੀ। ਸ਼ਾਰਦਾ ਦੇ ਜ਼ਖਮ ਤੇ ਉਹਨਾਂ ਨੂੰ ਲੰਗੜਾਉਂਦੇ ਹੋਏ ਦੇਖ ਕੇ ਹਰ ਕੋਈ ਉਹਨਾਂ ਨੂੰ ਇਸ ਬਾਰੇ ਪੁੱਛਦਾ ਸੀ, ਪਰ ਉਹ ਕਹਿੰਦੀ ਕਿ ਉਹ ਕਿਤੇ ਠੋਕਰ ਖਾ ਕੇ ਗਿਰ ਪਈ ਸੀ। ਉਸ ਹਾਲ ਦੇ ਵਿੱਚ ਰਹਿਣ ਵਾਲੇ ਸਾਰੇ ਲੋਕ ਉਹਨਾਂ ਦੀ ਤਰ੍ਹਾਂ ਨਹੀਂ ਸੀ। ਸਿਰਫ ਕੁਝ ਹੀ ਔਰਤਾਂ ਉਹਨਾਂ ਦੀ ਪਰੇਸ਼ਾਨੀ ਵਿੱਚੋਂ ਲੰਘ ਰਹੀਆਂ ਸੀ। ਬਾਕੀ ਔਰਤਾਂ ਇੱਥੇ ਕੁਝ ਦਿਨ ਰਹਿਣ ਆਈਆਂ ਸੀ ਤੇ ਸੇਵਾ ਕਰਕੇ ਚਲੀ ਜਾਂਦੀਆਂ ਸੀ। ਗੁਰੂ ਘਰ ਵਿੱਚ ਬਣੇ ਹੈਲਥ ਸੈਂਟਰ ਵਿੱਚ ਸਾਰੇ ਲੋਕ ਆਪਣੀ ਸਿਹਤ ਸੰਬੰਧੀ ਸਮੱਸਿਆ ਦਿਖਾਉਣ ਆਉਂਦੇ ਤੇ ਦੂਜੀਆਂ ਔਰਤਾਂ ਦੇ ਕਹਿਣ ਤੇ ਸ਼ਾਰਦਾ ਨੇ ਵੀ ਉੱਥੇ ਜਾ ਕੇ ਚੈੱਕਅਪ ਕਰਵਾਇਆ। ਪਰ ਜਦੋਂ ਡਾਕਟਰ ਸਾਹਿਬਾਂ ਨੇ ਉਹਨਾਂ ਦਾ ਜਮਾਂ ਚੰਗੀ ਤਰ੍ਹਾਂ ਚੈੱਕਅਪ ਕੀਤਾ ਤੇ ਸੱਟ ਦਾ ਕਾਰਨ ਪੁੱਛਿਆ ਤਾਂ ਸ਼ਾਰਦਾ ਜੀ ਹਕਲਾਂਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ ਕਿ ਡਾਕਟਰ ਸਾਹਿਬਾ, ਮੈਂ ਠੋਕਰ ਖਾ ਕੇ ਗਿਰ ਗਈ ਸੀ। ਪਰ ਉਸ ਲੇਡੀ ਡਾਕਟਰ ਨੂੰ ਲੱਗਿਆ ਕਿ ਉਹ ਝੂਠ ਬੋਲ ਰਹੀ ਹੈ। ਉਸਨੇ ਸ਼ਾਰਦਾ ਤੋਂ ਉਹਨਾਂ ਦੇ ਘਰ ਦੇ ਬਾਰੇ ਪੁੱਛਿਆ ਤਾਂ ਸ਼ਾਰਦਾ ਨੇ ਇਹ ਕਹਿ ਦਿੱਤਾ, ਮੇਰੇ ਬੱਚੇ ਵਿਦੇਸ਼ ਵਿੱਚ ਰਹਿੰਦੇ ਐ, ਮੈਂ ਇੱਕ ਵਿਧਵਾ ਕੱਲੀ ਔਰਤ ਹਾਂ, ਗੁਰੂ ਘਰ ਵਿੱਚ ਸੇਵਾ ਕਰਨਾ ਪਸੰਦ ਕਰਦੀ ਹਾਂ। ਪਰ ਡਾਕਟਰ ਨੂੰ ਉਹਨਾਂ ਦੀ ਹਾਲਤ ਤੇ ਸ਼ੱਕ ਹੋ ਗਿਆ। ਵਿਦੇਸ਼ ਵਿੱਚ ਰਹਿਣ ਵਾਲੇ ਬੱਚਿਆਂ ਦੀ ਮਾਂ ਇੱਥੇ ਗੁਰੂ ਘਰ ਵਿੱਚ ਇਸ ਹਾਲਤ ਵਿੱਚ ਕਿਵੇਂ ਹੈ? ਉਸ ਨੂੰ ਹੈਰਾਨੀ ਸੀ ਕਿ ਸ਼ਾਰਦਾ ਦੇ ਕੋਲ ਇੱਕ ਫੋਨ ਤੱਕ ਨਹੀਂ ਸੀ, ਫਿਰ ਉਹ ਆਪਣੇ ਬੱਚਿਆਂ ਦੇ ਸੰਪਰਕ ਵਿੱਚ ਕਿਵੇਂ ਰਹਿ ਸਕਦੀ ਸੀ? ਫਿਰ ਡਾਕਟਰ ਸਾਹਿਬਾਂ ਨੇ ਪੁੱਛਿਆ, ਉਹ ਬੱਚਿਆਂ ਨਾਲ ਗੱਲ ਕਿਵੇਂ ਕਰਦੀ ਹੈ ਤਾਂ ਉਹਨਾਂ ਦਾ ਫੋਨ ਕਿਵੇਂ ਆਉਂਦਾ ਹੈ? ਇਸ ਗੱਲ ਤੇ ਸ਼ਾਰਦਾ ਘਬਰਾ ਗਈ ਤੇ ਉੱਥੋਂ ਚਲੀ ਗਈ। ਉਹਨਾਂ ਨੂੰ ਲੱਗ ਰਿਹਾ ਸੀ ਡਾਕਟਰ ਕੁਝ ਜ਼ਿਆਦਾ ਹੀ ਪੁੱਛਗਿੱਛ ਕਰ ਰਹੀ ਹੈ। ਸ਼ਾਇਦ ਸ਼ਾਰਦਾ ਨੂੰ ਆਪਣਾ ਆਸਰਾ ਖੋਣ ਜਾਣ ਦਾ ਡਰ ਸੀ। ਆਖਰ ਉਹਨਾਂ ਦੇ ਬੱਚੇ ਕਿੱਥੇ ਸੀ ਤੇ ਕਿਵੇਂ ਸੀ, ਇਸ ਦਾ ਪਤਾ ਸਿਰਫ ਉਹ ਹੀ ਜਾਣਦੀ ਸੀ। ਡਾਕਟਰ ਸਾਹਿਬਾਂ ਨੂੰ ਸ਼ਾਰਦਾ ਦੇ ਬਾਰੇ ਜਾਣਨ ਵਿੱਚ ਰੁਚੀ ਪੈਦਾ ਹੋ ਗਈ, ਕਿਉਂਕਿ ਉਹ ਉਸ ਦੀ ਮਦਦ ਕਰਨਾ ਚਾਹੁੰਦੀ ਸੀ। ਇੱਕ ਦਿਨ ਉਸਨੇ ਸ਼ਾਰਦਾ ਨੂੰ ਕਿਹਾ ਕਿ ਤੁਹਾਡੇ ਬੱਚੇ ਕਿੱਥੇ ਰਹਿੰਦੇ ਹਨ? ਜਿਸ ਗੱਲ ਦਾ ਸ਼ਾਰਦਾ ਨੇ ਜਵਾਬ ਦਿੱਤਾ ਕਿ ਮੇਰੇ ਬੱਚੇ ਇੰਗਲੈਂਡ ਵਿੱਚ ਰਹਿੰਦੇ ਹਨ। ਤਾਂ ਉਸ ਲੇਡੀ ਡਾਕਟਰ ਨੇ ਕਿਹਾ, ਮੈਂ ਇੱਕ ਹਫ਼ਤੇ ਬਾਅਦ ਇੰਗਲੈਂਡ ਹੀ ਜਾ ਰਹੀ ਹਾਂ, ਜੇਕਰ ਕੁਝ ਭੇਜਣਾ ਹੋਵੇ ਤੁਸੀਂ ਮੇਰੇ ਹੱਥ ਭੇਜ ਸਕਦੇ ਹੋ, ਜੇਕਰ ਤੁਸੀਂ ਪਤਾ ਦੱਸੋਗੇ ਤਾਂ ਮੈਂ ਉੱਥੇ ਪਹੁੰਚਾ ਦੇਵਾਂਗੀ। ਇਹ ਗੱਲ ਤੇ ਲక్ష్ਮੀ ਜੀ ਕੁਝ ਸਮਝ ਨਹੀਂ ਆਇਆ ਕਿ ਉਹ ਹੁਣ ਕੀ ਕਹੇ, ਕਿਉਂਕਿ ਇੰਗਲੈਂਡ ਵਿੱਚ ਤਾਂ ਕੋਈ ਰਹਿੰਦਾ ਹੀ ਨਹੀਂ ਸੀ, ਉਹ ਪਤਾ ਕਿਵੇਂ ਦਿੰਦੀ? ਫਿਰ ਪਹਿਲਾਂ ਤਾਂ ਉਸਨੇ ਇਹ ਝੂਠ ਬੋਲਿਆ ਕਿ ਮੈਨੂੰ ਉਹਨਾਂ ਦਾ ਪਤਾ ਯਾਦ ਨਹੀਂ। ਡਾਕਟਰ ਨੇ ਕਿਹਾ, ਤੁਸੀਂ ਫੋਨ ਕਰਕੇ ਪਤਾ ਮੰਗਵਾ ਲਿਓ, ਤੁਸੀਂ ਮੇਰੇ ਫੋਨ ਤੋਂ ਉਹਨਾਂ ਨੂੰ ਫੋਨ ਕਰ ਸਕਦੇ ਹੋ, ਮੈਨੂੰ ਉਹਨਾਂ ਦਾ ਨੰਬਰ ਦੇ ਦੇਵੋ। ਸ਼ਾਰਦਾ ਜਿਵੇਂ ਉਸ ਦੀਆਂ ਗੱਲਾਂ ਵਿੱਚ ਹੀ ਫਸ ਗਈ। ਜੇਕਰ ਕੋਈ ਨੰਬਰ ਹੁੰਦਾ ਤਾਂ ਹੀ ਦਿੰਦੀ। ਉਹ ਲੇਡੀ ਡਾਕਟਰ ਸ਼ਾਰਦਾ ਦੇ ਚਿਹਰੇ ਦਾ ਰੰਗ ਦੇਖ ਕੇ ਸਮਝ ਗਈ ਕਿ ਗੱਲ ਕੁਝ ਹੋ ਰਹੀ ਹੈ। ਉਹਨਾਂ ਨੂੰ ਕੁਝ ਨਾ ਬੋਲਦੇ ਹੋਏ ਦੇਖ ਡਾਕਟਰ ਸਾਹਿਬਾ ਨੇ ਕਿਹਾ, ਸ਼ਾਰਦਾ ਜੀ, ਤੁਹਾਨੂੰ ਕੋਈ ਪਰੇਸ਼ਾਨੀ ਜਾਂ ਕੋਈ ਦਿੱਕਤ ਹੈ, ਤੁਸੀਂ ਮੈਨੂੰ ਬੇਝਿਜਕ ਦੱਸ ਸਕਦੇ ਹੋ, ਮੈਂ ਤੁਹਾਡੀ ਹਰ ਤਰ੍ਹਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੀ, ਪਰ ਮੈਨੂੰ ਸੱਚ ਦੱਸੋ ਤੁਹਾਡੇ ਬੱਚੇ ਕਿੱਥੇ ਹੈ? ਸ਼ਾਰਦਾ ਦੇ ਕੋਲ ਉਸ ਡਾਕਟਰ ਸਾਹਿਬਾ ਦੇ ਸਵਾਲ ਤੋਂ ਬਾਹਰ ਨਿਕਲਣ ਦਾ ਕੋਈ ਰਾਹ ਨਹੀਂ ਸੀ। ਸਾਰੇ ਰਾਹ ਬੰਦ ਹੋ ਚੁੱਕੇ ਸੀ। ਉਹ ਲੇਡੀ ਡਾਕਟਰ ਬਾਰ-ਬਾਰ ਉਸ ਨੂੰ ਪੁੱਛ ਰਹੀ ਸੀ। ਸ਼ਾਰਦਾ ਚੁੱਪ ਹੋ ਕੇ ਬੈਠੀ ਧਰਤੀ ਵੱਲ ਵੇਖ ਰਹੀ ਸੀ। ਫਿਰ ਆਖਰਕਾਰ ਉਸਨੇ ਆਪਣੀ ਚੁੱਪ ਨੂੰ ਤੋੜ ਦਿੱਤਾ ਤੇ ਕਿਹਾ, ਡਾਕਟਰ ਸਾਹਿਬਾ, ਮੇਰੇ ਪਤੀ ਨੂੰ ਛੱਡ ਕੇ ਮੇਰਾ ਪੂਰਾ ਪਰਿਵਾਰ ਐਸੇ ਸ਼ਹਿਰ ਵਿੱਚ ਰਹਿੰਦਾ ਹੈ। ਸੱਚ ਤਾਂ ਇਹ ਹੈ, ਮੈਂ ਆਪਣੇ ਬੱਚਿਆਂ ਦੀ ਸਤਾਈ ਹੋਈ ਹਾਂ, ਕਿਵੇਂ ਵੀ ਕਰਕੇ ਬਸ ਜਿਉਂ ਰਹੀ ਹਾਂ। ਸ਼ਾਇਦ ਕਦੇ ਤਾਂ ਉਹ ਮੈਨੂੰ ਲੱਭ ਕੇ ਮੇਰੇ ਤੱਕ ਆਣਗੇ, ਬਸ ਇੱਕ ਵਾਰ ਸਾਰਿਆਂ ਨੂੰ ਦੇਖਣਾ ਚਾਹੁੰਦੀ ਹਾਂ।
ਡਾਕਟਰ ਸਾਹਿਬਾ ਇਹ ਸਭ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋਈ। ਉਹਨੇ ਕਿਹਾ, ਸ਼ਾਰਦਾ ਜੀ, ਇੱਕ ਵਾਰ ਆਪਣੇ ਘਰ ਦਾ ਪਤਾ ਦੱਸੋ, ਮੈਂ ਉਹਨਾਂ ਨੂੰ ਸਮਝਾਵਾਂਗੀ, ਤੁਹਾਡੇ ਲਈ ਮੈਂ ਕੋਸ਼ਿਸ਼ ਕਰਾਂਗੀ। ਪਰ ਸ਼ਾਰਦਾ ਨੇ ਉਹਨਾਂ ਨੂੰ ਪਤਾ ਦੱਸਣ ਤੋਂ ਸਾਫ਼ ਮਨਾ ਕਰ ਦਿੱਤਾ, ਕਿਹਾ, ਨਹੀਂ, ਤੁਸੀਂ ਰਹਿਣ ਦਿਓ, ਉਹ ਨਹੀਂ ਆਉਣਗੇ, ਉਹਨਾਂ ਨੂੰ ਮੇਰੀ ਲੋੜ ਨਹੀਂ ਹੈ। ਉਹ ਡਾਕਟਰ ਸਾਹਿਬਾ ਹੈਰਾਨ ਸੀ, ਪਰ ਸ਼ਾਰਦਾ ਇੰਨਾ ਕੁਝ ਸਮਝਣ ਤੋਂ ਬਾਅਦ ਵੀ ਉਹਨਾਂ ਦਾ ਪਤਾ ਦੱਸਣ ਲਈ ਤਿਆਰ ਨਾ ਹੋਈ। ਡਾਕਟਰ ਸਾਹਿਬਾ ਜਾਣਨਾ ਚਾਹੁੰਦੀ ਸੀ ਕਿ ਸ਼ਾਰਦਾ ਇਦਾਂ ਦੇ ਹਾਲਾਤਾਂ ਤੱਕ ਕਿਵੇਂ ਪਹੁੰਚੀ, ਤਾਂ ਉਹਨਾਂ ਨੇ ਫਿਰ ਦੁਬਾਰਾ ਸ਼ਾਰਦਾ ਨੂੰ ਕਿਹਾ ਕਿ ਸ਼ਾਰਦਾ ਜੀ, ਤੁਸੀਂ ਆਪਣੇ ਘਰ ਦਾ ਪਤਾ ਨਾ ਦੱਸੋ, ਪਰ ਮੈਨੂੰ ਇਹ ਤਾਂ ਦੱਸੋ ਤੁਹਾਡੇ ਨਾਲ ਇਦਾਂ ਦਾ ਕੀ ਹੋਇਆ ਕਿ ਤੁਹਾਨੂੰ ਇੱਥੇ ਰਹਿਣਾ ਪੈ ਰਿਹਾ ਹੈ। ਇਸ ਵਾਰ ਡਾਕਟਰ ਸਾਹਿਬਾ ਦੀ ਗੱਲ ਸੁਣ ਕੇ ਸ਼ਾਰਦਾ ਦਾ ਮਨ ਦੁਖੀ ਹੋ ਗਿਆ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਆਪਣੇ ਦਰਦ ਨੂੰ ਅੱਖਾਂ ਵਿੱਚ ਨਾ ਰੋਕ ਸਕੀ। ਡਾਕਟਰ ਸਾਹਿਬਾ ਨੂੰ ਕਹਿਣ ਲੱਗੀ, ਡਾਕਟਰ ਸਾਹਿਬਾ, ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਦੋ ਪੁੱਤ, ਇੱਕ ਨੂੰਹ ਤੇ ਇੱਕ ਪਤੀ ਦਾ ਬਣਿਆ ਹੋਇਆ ਵੱਡਾ ਘਰ, ਪਰ ਔਲਾਦ ਇੰਨੀ ਨਿਕੰਮੀ ਨਿਕਲੀ ਕਿ ਪਤੀ ਦੀ ਮਿਹਨਤ ਤੇ ਪਾਣੀ ਫੇਰ ਦਿੱਤਾ। ਡਾਕਟਰ ਸਾਹਿਬਾ ਇਹ ਸਭ ਸੁਣ ਕੇ ਹੈਰਾਨ ਸੀ। ਫਿਰ ਲੈ ਫਿਰ ਸ਼ਾਰਦਾ ਜੀ ਨੇ ਕਿਹਾ ਕਿ ਡਾਕਟਰ ਸਾਹਿਬਾ, ਮੇਰਾ ਪਤੀ ਇੱਕ ਬਿਜ਼ਨਸਮੈਨ ਸੀ, ਘਰ ਵਿੱਚ ਪੈਸਾ ਬਹੁਤ ਜ਼ਿਆਦਾ ਸੀ, ਬੱਚਿਆਂ ਨੂੰ ਵਧੀਆ ਖਵਾਇਆ, ਪੜ੍ਹਾਇਆ ਲਿਖਾਇਆ, ਪਰ ਵੱਡੇ ਹੋਣ ਤੋਂ ਬਾਅਦ ਦੋਵੇਂ ਹੀ ਅਵਾਰਾਗਰਦੀ ਕਰਦੇ ਸੀ। ਆਪਣੇ ਬਾਪੂ ਦੇ ਲੱਖ ਸਮਝਾਉਣ ਦੇ ਬਾਅਦ ਵੀ ਉਹਨਾਂ ਦੀ ਸੰਗਤ ਹੋਰ ਜ਼ਿਆਦਾ ਵਿਗੜ ਗਈ, ਨਾ ਹੀ ਕੋਈ ਪੜ੍ਹਾਈ ਲਿਖਾਈ ਹੋਈ। ਇਹਨਾਂ ਦੇ ਬਾਪੂ ਆਏ ਦਿਨ ਇਹਨਾਂ ਦੀਆਂ ਸ਼ਿਕਾਇਤਾਂ ਤੋਂ ਤੰਗ ਰਹਿਣ ਲੱਗੇ। ਹਰ ਰੋਜ਼ ਇੱਧਰ ਉੱਧਰ ਲੜਾਈ ਝਗੜਾ, ਗੁੰਡਾਗਰਦੀ, ਪੁਲਿਸ ਵੀ ਘਰੇ ਤੱਕ ਆਉਣ ਲੱਗੀ, ਪਰ ਇਹਨਾਂ ਦੇ ਪਾਪਾ ਦੀ ਇੱਜ਼ਤ ਦੇ ਕਾਰਨ ਪੁਲਿਸ ਇਹਨਾਂ ਨੂੰ ਛੱਡ ਦਿੰਦੀ ਸੀ। ਇਹਨਾਂ ਕਾਰਨਾਂ ਕਰਕੇ ਮੇਰੇ ਪਤੀ ਬਿਮਾਰ ਰਹਿਣ ਲੱਗੇ। ਹੱਦ ਤਾਂ ਉਦੋਂ ਹੋ ਗਈ ਜਦੋਂ ਵੱਡਾ ਮੁੰਡਾ ਪ੍ਰਤੀਕ ਇੱਕ ਕੁੜੀ ਨੂੰ ਲੈ ਕੇ ਭੱਜ ਗਿਆ। ਪੁਲਿਸ ਉਸ ਨੂੰ ਦਿਨ ਰਾਤ ਲੱਭਦੀ ਰਹੀ। ਸਾਰਾ ਮੁਹੱਲਾ, ਸਾਰਾ ਸਮਾਜ ਸਾਡੇ ਤੇ ਥੂ ਥੂ ਕਰ ਰਿਹਾ ਸੀ। ਇਸ ਬਦਨਾਮੀ ਦੇ ਕਰਕੇ ਮੇਰਾ ਪਤੀ ਪਰੇਸ਼ਾਨ ਰਹਿਣ ਲੱਗਿਆ। ਮੇਰੇ ਪਤੀ ਨੂੰ ਹਾਰਟ ਅਟੈਕ ਆ ਗਿਆ। ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਤੇ ਮੈਨੂੰ ਇਕੱਲਾ ਛੱਡ ਗਿਆ। ਇੰਨਾ ਕਹਿੰਦੇ ਕਹਿੰਦੇ ਸ਼ਾਰਦਾ ਫੇਰ ਤੋਂ ਰੋਣ ਲੱਗ ਪਈ। ਡਾਕਟਰ ਸਾਹਿਬਾ ਨੇ ਉਹਨਾਂ ਨੂੰ ਚੁੱਪ ਕਰਵਾਇਆ। ਜਦੋਂ ਉਹ ਕੁਝ ਚੁੱਪ ਹੋਈ ਤਾਂ ਅੱਗੇ ਦੀ ਕਹਾਣੀ ਬਾਰੇ ਪੁੱਛਿਆ। ਸ਼ਾਰਦਾ ਨੇ ਅੱਗੇ ਦੱਸਿਆ, ਵੱਡਾ ਮੁੰਡਾ ਪ੍ਰਤੀਕ ਵਾਪਸ ਨਾ ਆਇਆ। ਇੱਧਰ ਮੈਂ ਆਪਣੇ ਪਤੀ ਨੂੰ ਖੋ ਚੁੱਕੀ ਸੀ। ਉਹਨਾਂ ਦੇ ਅੰਤਿਮ ਸੰਸਕਾਰ ਲਈ ਉਹਦਾ ਇੰਤਜ਼ਾਰ ਹੋ ਰਿਹਾ ਸੀ। ਪ੍ਰਤੀਕ ਵਾਪਸ ਆਇਆ ਤਾਂ ਸਹੀ, ਪਰ ਅੰਤਿਮ ਸੰਸਕਾਰ ਹੋਣ ਤੋਂ ਬਾਅਦ ਉਸ ਦੇ ਨਾਲ ਉਹ ਕੁੜੀ ਵੀ ਸੀ ਜਿਹਦੇ ਨਾਲ ਉਹ ਵਿਆਹ ਕਰਵਾ ਚੁੱਕਿਆ ਸੀ। ਮੇਰੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਸੀ। ਪਿਓ ਦੀ ਅਰਥੀ ਦੇ ਟਾਈਮ ਪ੍ਰਤੀਕ ਆਪਣੀ ਘਰਵਾਲੀ ਨੂੰ ਘੁਮਾ ਰਿਹਾ ਸੀ। ਕਿੱਦਾਂ ਦਾ ਨਿਕੰਮਾ ਪੁੱਤ ਪੈਦਾ ਕੀਤਾ ਮੈਂ। ਡਾਕਟਰ ਸਾਹਿਬਾ ਨੇ ਕਿਹਾ, ਪਰ ਤੁਸੀਂ ਘਰ ਕਿਉਂ ਛੱਡ ਦਿੱਤਾ? ਡਾਕਟਰ ਦੇ ਇਹ ਸਵਾਲ ਪੁੱਛਣ ਤੇ ਸ਼ਾਰਦਾ ਨੇ ਫਿਰ ਦੁਬਾਰਾ ਆਪਣੇ ਅਤੀਤ ਵਿੱਚ ਪਹੁੰਚ ਗਈ, ਆਪਣੀ ਕਹਾਣੀ ਦੱਸਣ ਲੱਗੀ। ਡਾਕਟਰ ਸਾਹਿਬਾ, ਮੇਰਾ ਵੱਡਾ ਮੁੰਡਾ ਪ੍ਰਤੀਕ ਨੂੰਹ ਨੂੰ ਲੈ ਕੇ ਆਇਆ ਸੀ, ਪਰ ਉਸਦੇ ਸੰਸਕਾਰ ਨਾ ਜਾਣੇ ਕਿੱਦਾਂ ਦੇ ਸੀ। ਪਤਾ ਨਹੀਂ ਕਿਹੋ ਜਿਹੇ ਘਰ ਵਿੱਚੋਂ ਆਈ ਸੀ। ਉਹ ਖੁੱਲੇ ਕੱਪੜੇ ਪਾਉਂਦੀ, ਪ੍ਰਤੀਕ ਦੇ ਨਾਲ ਖੁੱਲੇ ਵਿੱਚ ਹੀ ਸੋ ਜਾਂਦੀ, ਛੋਟੇ ਭਰਾ ਦਾ ਲਿਹਾਜ਼ ਨਹੀਂ ਕਰਦੀ ਸੀ।
ਮੇਰਾ ਤਾਂ ਕਰਨਾ ਹੀ ਕੀ ਸੀ। ਇੱਕ ਦਿਨ ਮੈਂ ਉਸ ਨੂੰ ਕਿਹਾ, ਆਪਣੇ ਕਮਰੇ ਵਿੱਚ ਜਾ ਕੇ ਸੋਇਆ ਕਰੋ, ਹਰ ਸਮੇਂ ਆਪਣੇ ਪਤੀ ਨਾਲ ਸਭ ਦੇ ਸਾਹਮਣੇ ਚਿਪਕ ਕੇ ਰਹਿਣਾ ਇਹ ਚੰਗਾ ਨਹੀਂ ਲੱਗਦਾ। ਇੱਧਰ ਤੇਰਾ ਦਿਓਰ ਵੀ ਹੈ, ਉਹ ਵੀ ਵਿਗੜ ਸਕਦਾ ਹੈ। ਪਰ ਮੇਰਾ ਇਹ ਕਹਿਣਾ ਮੇਰੇ ਤੇ ਹੀ ਭਾਰੀ ਪੈ ਗਿਆ। ਮੇਰੀ ਨੂੰਹ ਗੀਤਾ ਨੇ ਉੱਚੀ ਉੱਚੀ ਰੌਲਾ ਪਾਣਾ ਸ਼ੁਰੂ ਕਰ ਦਿੱਤਾ ਤੇ ਦੋਵੇਂ ਭਰਾ ਭੱਜੇ ਆਏ, ਪੁੱਛਣ ਲੱਗੇ ਕੀ ਹੋ ਗਿਆ? ਤਾਂ ਗੀਤਾ ਨੇ ਕਿਹਾ, ਤੁਹਾਡੀ ਮਾਂ ਮੇਰੇ ਤੇ ਇਲਜ਼ਾਮ ਲਾ ਰਹੀ ਹੈ। ਇਹ ਗੱਲ ਸੁਣ ਕੇ ਦੋਵੇਂ ਪੁੱਤ ਮੇਰੇ ਤੇ ਹੀ ਭੜਕ ਗਏ, ਕਹਿਣ ਲੱਗੇ ਇਸ ਘਰ ਵਿੱਚ ਰਹਿਣਾ ਹੈ ਤਾਂ ਮੂੰਹ ਬੰਦ ਕਰਕੇ ਰੱਖ। ਦੋਵਾਂ ਨੇ ਹੌਲੀ-ਹੌਲੀ ਮੇਰੇ ਤੋਂ ਸਾਰੀਆਂ ਚਾਬੀਆਂ ਖੋਹ ਲਈਆਂ, ਆਪਣੇ ਪਿਓ ਦੇ ਬਿਜ਼ਨਸ ਨੂੰ ਪਾਣੀ ਵਿੱਚ ਡੁਬੋ ਦਿੱਤਾ, ਰੋਜ਼ ਕਰਜ਼ੇ ਵਿੱਚ ਡੁੱਬਣ ਲੱਗੇ। ਇਹਨਾਂ ਨੇ ਮੇਰੇ ਪਤੀ ਦੀ ਨਿਸ਼ਾਨੀਆਂ, ਸੋਨੇ ਦੀਆਂ ਨਿਸ਼ਾਨੀਆਂ ਨੂੰ ਕਰ ਵੇਚ ਕੇ ਕਰਜ਼ਾ ਲਾਹੁਣਾ ਸ਼ੁਰੂ ਕਰ ਦਿੱਤਾ। ਜੇ ਮੈਂ ਕੁਝ ਬੋਲਦੀ ਤਾਂ ਗੀਤਾ ਮੈਨੂੰ ਮਾਰਨ ਨੂੰ ਪੈਂਦੀ। ਕਈ ਵਾਰ ਤਾਂ ਉਸਨੇ ਮੈਨੂੰ ਮਾਰਿਆ ਵੀ, ਮੇਰੇ ਪੁੱਤ ਵੀ ਉਹਦਾ ਸਾਥ ਦਿੰਦੇ। ਮੁਹੱਲੇ ਵਾਲੇ ਸ਼ੋਰ ਸ਼ਰਾਬਾ ਸੁਣ ਕੇ ਸਮਝਾਉਣ ਵੀ ਆਉਂਦੇ, ਉਹਨਾਂ ਨੂੰ ਬੇਇੱਜ਼ਤ ਕਰਕੇ ਆਪਣੇ ਘਰ ਦਾ ਮਾਮਲਾ ਦੱਸ ਕੇ ਘਰੋਂ ਭਜਾ ਦਿੱਤਾ ਜਾਂਦਾ। ਮੈਂ ਕਿਸੇ ਵੀ ਮਦਦ ਨਹੀਂ ਲੈ ਸਕਦੀ ਸੀ। ਇੰਨਾ ਕਹਿ ਕੇ ਸ਼ਾਰਦਾ ਨੇ ਆਪਣੇ ਜ਼ਖਮ ਦਿਖਾਉਂਦੇ ਹੋਏ ਕਿਹਾ, ਡਾਕਟਰ ਸਾਹਿਬਾ, ਜਿਹੜੇ ਜ਼ਖਮ ਦਾ ਤੁਸੀਂ ਇਲਾਜ ਕਰ ਰਹੇ ਹੋ ਇਹ ਉਹਨਾਂ ਦੇ ਦਿੱਤੇ ਹੋਏ ਹੈ। ਮੈਨੂੰ ਕਈ ਵਾਰ ਦੋਵੇਂ ਪੁੱਤਾਂ ਨੇ ਬਹੁਤ ਬੇਦਰਦੀ ਨਾਲ ਕੁੱਟਿਆ ਤੇ ਮਾਰਿਆ ਹੈ। ਗੀਤਾ ਮੇਰੇ ਪਿੱਛੋਂ ਹੱਥ ਫੜ ਲੈਂਦੀ, ਮੇਰੇ ਦੋਵੇਂ ਪੁੱਤ ਮੇਰੇ ਤੇ ਹੱਥ ਚੱਕਦੇ। ਇੱਕ ਦਿਨ ਮੈਨੂੰ ਘਰ ਦੇ ਕਾਗਜ਼ਾਂ ਤੇ ਸਾਈਨ ਕਰਵਾਉਣ ਲਈ ਇੰਨਾ ਜ਼ਿਆਦਾ ਕੁੱਟਿਆ ਮਾਰਿਆ ਕਿ ਮੈਨੂੰ ਲੱਗਿਆ ਅੱਜ ਤਾਂ ਮੈਨੂੰ ਇਹ ਜਾਨੋਂ ਹੀ ਮਾਰ ਦੇਣਗੇ, ਪਰ ਮੈਂ ਸਾਈਨ ਨਾ ਕੀਤੇ ਕਿਉਂਕਿ ਉਹ ਤੰਨੇ ਹੀ ਘਰ ਵੇਚਣਾ ਚਾਹੁੰਦੇ ਸੀ, ਜੋ ਮੇਰੇ ਪਤੀ ਦੀ ਆਖਰੀ ਨਿਸ਼ਾਨੀ ਸੀ। ਤੰਨੇ ਹੀ ਨਿਕੰਮੇ ਉਹਨਾਂ ਪੈਸਿਆਂ ਨੂੰ ਵੀ ਬੈਠ ਕੇ ਖਾਣਾ ਚਾਹੁੰਦੇ ਸੀ। ਇਸੇ ਕਰਕੇ ਮੈਂ ਕਿਸੇ ਵੀ ਤਰ੍ਹਾਂ ਉਹਨਾਂ ਤੋਂ ਬਚ ਕੇ ਭੱਜ ਗਈ, ਜਾ ਕੇ ਆਪਣੇ ਕਮਰੇ ਵਿੱਚ ਬੰਦ ਹੋ ਗਈ। ਮੇਰੇ ਦੋਵੇਂ ਮੁੰਡੇ ਤੇ ਮੇਰੀ ਨੂੰਹ ਵੀ ਸ਼ਰਾਬ ਪੀਂਦੀ ਸੀ। ਜਦੋਂ ਰਾਤ ਨੂੰ ਤੰਨੇ ਨਸ਼ੇ ਵਿੱਚ ਸੌਂ ਰਹੇ ਸੀ ਤਾਂ ਮੈਂ ਮੌਕਾ ਦੇਖ ਕੇ ਘਰੋਂ ਭੱਜ ਗਈ। ਪੈਂਹਠ ਸਾਲ ਤੋਂ ਜ਼ਿਆਦਾ ਉਮਰ ਦੀ ਸ਼ਾਰਦਾ ਆਪਣੇ ਬੱਚਿਆਂ ਦੇ ਇਸ ਤਰ੍ਹਾਂ ਦੇ ਵਿਵਹਾਰ ਦੀ ਸ਼ਿਕਾਰ ਹੋਈ ਸੀ, ਜਿਹਦੇ ਲਈ ਮਾਫੀ ਨਹੀਂ ਸਗੋਂ ਸਜ਼ਾ ਹੋਣੀ ਚਾਹੀਦੀ ਸੀ। ਜਦੋਂ ਇਹ ਗੱਲ ਡਾਕਟਰ ਨੇ ਉਹਨਾਂ ਨੂੰ ਕਹੀ ਤਾਂ ਉਹਨੇ ਕਿਹਾ, ਡਾਕਟਰ ਸਾਹਿਬਾ, ਮੇਰੇ ਹੀ ਸੰਸਕਾਰਾਂ ਵਿੱਚ ਕੋਈ ਕਮੀ ਰਹਿ ਗਈ ਹੋਣੀ, ਉਹਨਾਂ ਨੂੰ ਕੀ ਦੋਸ਼ ਦੇਣਾ, ਮੈਂ ਹੀ ਆਪਣੀ ਔਲਾਦ ਨੂੰ ਜੇਲ੍ਹ ਤਾਂ ਨਹੀਂ ਭੇਜ ਸਕਦੀ। ਪਰ ਡਾਕਟਰ ਨੇ ਕਿਹਾ, ਉਹਨਾਂ ਨੂੰ ਸਜ਼ਾ ਤਾਂ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰੋਗੇ ਤਾਂ ਉਹ ਤੰਨੇ ਹੀ ਸੜਕ ਤੇ ਆ ਜਾਣਗੇ, ਸਭ ਕੁਝ ਤੁਹਾਡਾ ਹੀ ਹੈ। ਸ਼ਾਰਦਾ ਨੇ ਕਿਹਾ, ਨਹੀਂ ਡਾਕਟਰ ਸਾਹਿਬਾ, ਉਂਝ ਤਾਂ ਮਕਾਨ ਦੇ ਇਲਾਵਾ ਕੁਝ ਬਚਿਆ ਹੀ ਨਹੀਂ, ਹੁਣ ਮੈਂ ਉਹਨਾਂ ਤੋਂ ਸਿਰ ਤੋਂ ਛੱਤ ਨਹੀਂ ਖੋਹਣਾ ਚਾਹੁੰਦੀ, ਮੈਂ ਤਾਂ ਆਪਣੀ ਜ਼ਿੰਦਗੀ ਕਿਤੇ ਵੀ ਰਹਿ ਕੇ ਕੱਟ ਲਵਾਂਗੀ। ਡਾਕਟਰ ਸਾਹਿਬਾ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਸੀ, ਇੱਕ ਮਾਂ ਦਾ ਦਿਲ ਐਦਾਂ ਦਾ ਵੀ ਹੋ ਸਕਦਾ ਹੈ। ਪਰ ਡਾਕਟਰ ਨੇ ਉਹਨਾਂ ਦੀ ਮਦਦ ਕਰਨ ਬਾਰੇ ਠਾਣ ਲਿਆ ਸੀ। ਇਸ ਸਮੇਂ ਕੈਂਪ ਖਤਮ ਕਰਕੇ ਡਾਕਟਰ ਸਾਹਿਬਾ ਚਲੀ ਗਈ। ਡਾਕਟਰ ਦਾ ਆਉਣਾ ਜਾਣਾ ਗੁਰਦੁਆਰੇ ਵਿੱਚ ਸਵੇਰ ਤੋਂ ਤਿੰਨ ਘੰਟੇ ਹੁੰਦਾ ਸੀ, ਬਾਕੀ ਟਾਈਮ ਉਹ ਆਪਣੇ ਕਲੀਨਿਕ ਵਿੱਚ ਗੁਜ਼ਾਰਦੀ ਸੀ। ਉਹ ਸ਼ਹਿਰ ਦੀ ਬਹੁਤ ਹੀ ਜਾਣੀ ਪਛਾਣੀ ਲੇਡੀ ਡਾਕਟਰ ਸੀ, ਦਿਲ ਦੀ ਵੀ ਬਹੁਤ ਚੰਗੀ ਸੀ। ਉਹ ਅਕਸਰ ਹੀ ਗੁਰੂ ਘਰ ਵਿੱਚ ਸੇਵਾ ਦੇਣ ਲਈ ਚਲੀ ਜਾਂਦੀ ਸੀ। ਇੱਕ ਦਿਨ ਉਹਨਾਂ ਨੇ ਸ਼ਾਰਦਾ ਜੀ ਨੂੰ ਕਿਹਾ, ਤੁਸੀਂ ਮੈਨੂੰ ਆਪਣੇ ਕੁਝ ਜ਼ਰੂਰੀ ਕਾਗਜ਼ ਦੇ ਦਿਓਗੇ ਤਾਂ ਮੈਂ ਤੁਹਾਡੀ ਬੁਢਾਪਾ ਪੈਨਸ਼ਨ ਲਵਾ ਦੇਵਾਂਗੀ। ਮੇਰੇ ਇੱਕ ਬਹੁਤ ਹੀ ਵਧੀਆ ਜਾਣਕਾਰ ਹਨ, ਉਹ ਤੁਹਾਡਾ ਕੰਮ ਕਰ ਦੇਣਗੇ।
ਸ਼ਾਰਦਾ ਨੇ ਸੁਣ ਕੇ ਬਹੁਤ ਹੀ ਖੁਸ਼ ਹੋਈ, ਕਿਉਂਕਿ ਉਹਨਾਂ ਨੂੰ ਖਾਣ ਦੇ ਨਾਲ-ਨਾਲ ਕੁਝ ਪੈਸੇ ਵੀ ਮਿਲ ਜਾਣਗੇ। ਸ਼ਾਰਦਾ ਨੇ ਉਦੋਂ ਹੀ ਆਪਣੇ ਕਾਗਜ਼ ਲਿਆ ਕੇ ਦੇ ਦਿੱਤੇ। ਉਸ ਤੋਂ ਬਾਅਦ ਡਾਕਟਰ ਸਾਹਿਬਾ ਚਲੀ ਗਈ। ਡਾਕਟਰਾਂ ਨੇ ਉਹਨਾਂ ਦੇ ਕਾਗਜ਼ ਚੰਗੀ ਤਰ੍ਹਾਂ ਚੈੱਕ ਕੀਤੇ ਤਾਂ ਦੇਖਿਆ ਉਸ ਉੱਤੇ ਇੱਕ ਫੋਨ ਨੰਬਰ ਵੀ ਸੀ। ਡਾਕਟਰ ਸਾਹਿਬਾ ਨੇ ਆਪਣੇ ਫੋਨ ਤੋਂ ਉਸ ਨੰਬਰ ਤੇ ਫੋਨ ਕੀਤਾ ਤੇ ਕਿਹਾ, ਮੈਂ ਸ਼ਾਰਦਾ ਨਾਲ ਗੱਲ ਕਰਨੀ ਹੈ। ਪਿੱਛੋਂ ਤੋਂ ਇੱਕ ਆਵਾਜ਼ ਆਈ ਜੋ ਕਿਸੇ ਔਰਤ ਦੀ ਸੀ। ਸ਼ਾਰਦਾ ਹੁਣ ਤਾਂ ਨਹੀਂ ਹੈ, ਤੁਸੀਂ ਉਹਨਾਂ ਨਾਲ ਕੀ ਲੈਣਾ ਦੇਣਾ ਹੈ? ਉਦੋਂ ਹੀ ਡਾਕਟਰ ਨੇ ਕਿਹਾ, ਪਹਿਲਾਂ ਗੱਲ ਤਾਂ ਸੁਣ ਲਵੋ, ਉਹਨਾਂ ਦੇ ਪਤੀ ਦੀ ਇੱਕ ਐਫ ਡੀ ਕੰਪਲੀਟ ਹੋ ਗਈ ਹੈ, ਜਿਹਦੇ ਵਿੱਚ ਸ਼ਾਰਦਾ ਜੀ ਦੀ ਨੋਮਿਨੀ ਹੈ ਨਾ। ਉਹਨਾਂ ਦੇ ਪਤੀ ਦੀ ਮੌਤ ਤੋਂ ਬਾਅਦ ਇਹ ਸਾਰਾ ਕੁਝ ਉਹਨਾਂ ਦਾ ਹੀ ਹੈ, ਕਿਉਂਕਿ ਉਹ ਉਹਦੇ ਵਿੱਚ ਨੋਮਿਨੀ ਸੀ, ਇਸ ਲਈ ਉਸ ਨੂੰ ਆਉਣਾ ਹੀ ਪਵੇਗਾ। ਫੋਨ ਤੇ ਉਸ ਔਰਤ ਨੇ ਸੁਣਦੇ ਹੀ ਕਿਹਾ, ਕਿੰਨੇ ਪੈਸੇ ਹਨ? ਡਾਕਟਰਨੀ ਨੇ ਕਿਹਾ, ਸੱਤਰ ਲੱਖ ਰੁਪਏ। ਐਨਾ ਸੁਣਦੇ ਹੀ ਉਹ ਔਰਤ ਦੇ ਹੋਸ਼ ਉੱਡ ਗਏ। ਉਸ ਔਰਤ ਨੇ ਤੁਰੰਤ ਹੀ ਪੁੱਛਿਆ, ਮੈਡਮ ਕਿੱਥੇ ਆਉਣਾ ਹੈ? ਫਿਰ ਡਾਕਟਰਨੀ ਸਾਹਿਬਾ ਨੇ ਕਿਹਾ, ਸ਼ਾਰਦਾ ਜੀ ਨੂੰ ਲੈ ਕੇ ਹੀ ਆਉਣਾ ਪਵੇਗਾ। ਇਸ ਦਾ ਉਸ ਔਰਤ ਕੋਲ ਕੋਈ ਜਵਾਬ ਨਹੀਂ ਸੀ, ਪਰ ਉਸਨੇ ਥੋੜਾ ਜਿਹਾ ਰੁਕ ਕੇ ਕਿਹਾ, ਠੀਕ ਹੈ, ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਲੈ ਕੇ ਪਹੁੰਚ ਜਾਵਾਂਗੇ। ਇਸ ਤੋਂ ਬਾਅਦ ਫੋਨ ਕੱਟਿਆ ਗਿਆ। ਡਾਕਟਰਨੀ ਦਾ ਤੀਰ ਸਹੀ ਨਿਸ਼ਾਨੇ ਤੇ ਲੱਗਿਆ। ਇਸ ਔਰਤ ਨੇ, ਜੋ ਕਿ ਸ਼ਾਰਦਾ ਦੀ ਵੱਡੀ ਨੂੰਹ ਸੀ, ਉਸਨੇ ਤੁਰੰਤ ਹੀ ਆਪਣੇ ਪਤੀ ਪ੍ਰਤੀਕ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ। ਪਹਿਲਾਂ ਤਾਂ ਉਸ ਨੂੰ ਭਰੋਸਾ ਹੀ ਨਹੀਂ ਹੋਇਆ। ਉਹ ਛੇਤੀ ਛੇਤੀ ਆਪਣੀ ਦੁਕਾਨ ਛੱਡ ਕੇ ਘਰੇ ਆ ਗਿਆ। ਉਸਨੇ ਘਰ ਆ ਕੇ ਕਿਹਾ, ਗੀਤਾ ਸੱਚ ਦੱਸ, ਕਿਸ ਦਾ ਫੋਨ ਆਇਆ ਸੀ? ਗੀਤਾ ਨੇ ਸਾਰੀ ਗੱਲ ਦੁਬਾਰਾ ਦੱਸੀ। ਐਨੇ ਵਿੱਚ ਉਸਦਾ ਛੋਟਾ ਭਰਾ ਵੀ ਆ ਗਿਆ। ਦੋਵੇਂ ਇੰਨੀ ਵੱਡੀ ਰਕਮ ਨੂੰ ਕਿਸੇ ਹਾਲ ਵਿੱਚ ਛੱਡਣਾ ਨਹੀਂ ਚਾਹੁੰਦੇ ਸੀ। ਲਾਲਚ ਵਿੱਚ ਇੰਨੇ ਅੰਨੇ ਹੋ ਗਏ ਸੀ, ਇਹ ਵੀ ਨਹੀਂ ਸੋਚਿਆ ਕਿ ਸ਼ਾਰਦਾ ਜੀ ਦੇ ਬਿਨਾਂ ਤਾਂ ਪੈਸੇ ਮਿਲਣਗੇ ਨਹੀਂ। ਗੀਤਾ ਨੇ ਕਿਹਾ, ਆਪਾਂ ਏਦਾਂ ਕਰਦੇ ਹਾਂ, ਕਿਸੇ ਨੂੰ ਤੁਹਾਡੀ ਮਾਂ ਬਣਾ ਕੇ ਲੈ ਜਾਂਦੇ ਹਾਂ। ਉਦੋਂ ਹੀ ਪ੍ਰਤੀਕ ਨੇ ਕਿਹਾ ਕਿ ਤੂੰ ਪਾਗਲ ਹੈ, ਫੋਟੋ ਆਈਡੀ ਲੱਗੇਗੀ, ਸਾਰੀ ਪਹਿਚਾਣ ਹੋ ਜਾਵੇਗੀ। ਇਸ ਗੱਲ ਤੇ ਛੋਟੇ ਭਰਾ ਨੇ ਕਿਹਾ, ਫੋਟੋ ਆਈਡੀ ਤਾਂ ਮੈਂ ਬਣਾ ਦੇਵਾਂਗਾ, ਪਰ ਬਸ ਇੱਕ ਮਾਂ ਦੀ ਉਮਰ ਦੀ ਔਰਤ ਦਾ ਇੰਤਜ਼ਾਮ ਕਰ ਲਓ। ਐਫ ਡੀ ਦੀ ਨੋਮਨੀ ਵਿੱਚ ਫੋਟੋ ਨਹੀਂ ਲੱਗਦੀ, ਉਸ ਨੂੰ ਕੀ ਪਤਾ ਸਾਡੀ ਮਾਂ ਕੌਣ ਹੈ। ਸਾਨੂੰ ਉਸ ਦੀ ਗੱਲ ਸਹੀ ਲੱਗੀ। ਇਸ ਤੋਂ ਬਾਅਦ ਸਾਰੇ ਕਾਗਜ਼ਾਂ ਦਾ ਇੰਤਜ਼ਾਮ ਕਰਨ ਵਿੱਚ ਲੱਗ ਗਏ। ਕੁਝ ਹੀ ਦਿਨਾਂ ਵਿੱਚ ਨਕਲੀ ਕਾਗਜ਼ ਬਣਾ ਲਏ ਤੇ ਇੱਕ ਔਰਤ ਨੂੰ ਪੈਸਿਆਂ ਦਾ ਲਾਲਚ ਦੇ ਕੇ ਆਪਣੀ ਮਾਂ ਬਣਨ ਲਈ ਤਿਆਰ ਕਰ ਲਿਆ। ਪਰ ਹੁਣ ਸਾਰੇ ਕਾਗਜ਼ ਤਿਆਰ ਸੀ, ਸਾਰੀ ਜਾਣਕਾਰੀ ਨਾਮ ਦੇ ਨਾਲ ਸ਼ਾਰਦਾ ਜੀ ਦੀ ਫੋਟੋ ਵੀ ਸੀ। ਫੋਟੋ ਇਸ ਔਰਤ ਦੀ ਸੀ। ਪ੍ਰਤੀਕ ਨੇ ਇੱਕ ਦਿਨ ਫਿਰ ਦੁਬਾਰਾ ਫੋਨ ਲਾਇਆ ਤੇ ਕਿਹਾ, ਮੈਡਮ ਜੀ ਕਿੱਥੇ ਆਉਣਾ ਹੈ? ਤੁਹਾਡਾ ਫੋਨ ਮੇਰੇ ਪਾਪਾ ਦੀ ਐਫ ਡੀ ਦੀ ਰਕਮ ਦੇ ਲਈ ਆਇਆ ਸੀ। ਹੁਣ ਦੱਸੋ ਅਸੀਂ ਆਪਣੀ ਮਾਂ ਨੂੰ ਲੈ ਕੇ ਕਿੱਥੇ ਆਈਏ? ਡਾਕਟਰ ਨੂੰ ਤਾਂ ਬਸ ਇਸੇ ਫੋਨ ਦਾ ਇੰਤਜ਼ਾਰ ਸੀ। ਉਸ ਡਾਕਟਰਨੀ ਨੇ ਉਹਨਾਂ ਨੂੰ ਕਿਹਾ, ਇੱਕ ਜਗ੍ਹਾ ਬੈਂਕ ਵਿੱਚ ਬੁਲਾ ਲਿਆ। ਉੱਥੇ ਉਹਨਾਂ ਦੇ ਕੁਝ ਜਾਣਕਾਰ ਸੀ, ਇਸ ਲਈ ਇਹ ਨਾਟਕ ਨੂੰ ਅੰਜਾਮ ਦੇਣ ਵਿੱਚ ਕਈ ਲੋਕ ਉਹਨਾਂ ਦੇ ਨਾਲ ਮਿਲ ਗਏ। ਪ੍ਰਤੀਕ ਆਪਣੀ ਘਰਵਾਲੀ ਤੇ ਛੋਟੇ ਭਰਾ ਦੇ ਨਾਲ ਨਕਲੀ ਮਾਂ ਨੂੰ ਲੈ ਕੇ ਬੈਂਕ ਪਹੁੰਚ ਗਿਆ।
ਜਿਵੇਂ ਕਾਊਂਟਰ ਤੇ ਉਹਨਾਂ ਨੇ ਮਾਂ ਬਾਰੇ ਪੁੱਛਿਆ ਤਾਂ ਉਹਨਾਂ ਨੇ ਨਕਲੀ ਮਾਂ ਨੂੰ ਨਕਲੀ ਕਾਗਜ਼ਾਂ ਸਮੇਤ ਉੱਥੇ ਖੜਾ ਕਰ ਦਿੱਤਾ। ਸ਼ਾਰਦਾ ਦੇ ਦਿੱਤੇ ਸਾਰੇ ਕਾਗਜ਼ਾਂ ਨੂੰ ਉਹਨਾਂ ਨੇ ਨਕਲੀ ਕਾਗਜ਼ਾਂ ਦੇ ਨਾਲ ਮਿਲਾਉਣਾ ਸ਼ੁਰੂ ਕਰ ਦਿੱਤਾ। ਆਧਾਰ ਕਾਰਡ ਦੇ ਨਕਲੀ ਹੋਣ ਦੀ ਪੁਸ਼ਟੀ ਉਦੋਂ ਹੀ ਹੋ ਗਈ, ਪਰ ਇਹ ਗੱਲ ਉਹਨਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ। ਕੁਝ ਸਵਾਲ ਉਸ ਨਕਲੀ ਬਣੀ ਹੋਈ ਮਾਂ ਤੋਂ ਪੁੱਛਣ ਲੱਗੇ ਜੋ ਜਵਾਬ ਨਾ ਦੇ ਸਕੀ। ਇਸ ਤੋਂ ਪਹਿਲਾਂ ਕਿ ਤੰਨੇ ਐੜ ਇਸ ਸਥਿਤੀ ਚੋਂ ਨਿਕਲ ਕੇ ਭੱਜਦੇ, ਡਾਕਟਰ ਸਾਹਿਬਾ ਜੋ ਕਿ ਇੱਕ ਪਾਸੇ ਖੜੀ ਸਭ ਕੁਝ ਦੇਖ ਰਹੀ ਸੀ, ਉਹਨਾਂ ਨੇ ਉਦੋਂ ਇੱਕ ਫੋਨ ਕੀਤਾ। ਥੋੜੀ ਦੇਰ ਬਾਅਦ ਉੱਥੇ ਪੁਲਿਸ ਆ ਗਈ। ਨਕਲੀ ਕਾਗਜ਼ ਬਣਾਉਣ ਤੇ ਮਾਂ ਨੂੰ ਘਰੋਂ ਬਾਹਰ ਕੱਢਣ ਦੇ ਕੇਸ ਵਿੱਚ ਪੁਲਿਸ ਉਹਨਾਂ ਸਾਰਿਆਂ ਨੂੰ ਆਪਣੇ ਨਾਲ ਲੈ ਗਈ। ਡਾਕਟਰਨੀ ਸਾਹਿਬਾ ਉਦੋਂ ਹੀ ਗੁਰਦੁਆਰੇ ਪਹੁੰਚੀ ਤੇ ਜਾ ਕੇ ਕਿਹਾ, ਸ਼ਾਰਦਾ ਜੀ, ਤੁਹਾਨੂੰ ਤੁਹਾਡੀ ਪੈਨਸ਼ਨ ਦਵਾਉਣੀ ਹੈ, ਮੇਰੇ ਨਾਲ ਚੱਲੋ ਆਫਿਸ ਵਿੱਚ, ਤੁਹਾਡੇ ਸਾਈਨ ਕਰਵਾਉਣੇ ਹਨ। ਸ਼ਾਰਦਾ ਜੀ ਬਹੁਤ ਹੀ ਖੁਸ਼ ਹੋ ਗਈ, ਉਸ ਡਾਕਟਰ ਦੇ ਨਾਲ ਚਲੀ ਗਈ। ਡਾਕਟਰਨੀ ਖੁਦ ਹੀ ਆਪਣੀ ਗੱਡੀ ਚਲਾ ਕੇ ਉਸ ਨੂੰ ਆਪਣੇ ਨਾਲ ਲੈ ਗਈ। ਪਰ ਜਦੋਂ ਪੁਲਿਸ ਸਟੇਸ਼ਨ ਦੇ ਬਾਹਰ ਗੱਡੀ ਰੁਕੀ ਤਾਂ ਸ਼ਾਰਦਾ ਜੀ ਹੈਰਾਨ ਹੋਈ ਤੇ ਪੁੱਛਣ ਲੱਗੀ। ਡਾਕਟਰਨੀ ਸਾਹਿਬਾ ਨੇ ਮੁਸਕਰਾ ਕੇ ਕਿਹਾ, ਮੇਰੇ ਨਾਲ ਅੰਦਰ ਚੱਲੋ, ਕੁਝ ਕੰਮ ਸੀ, ਬਸ ਹੁਣੀ ਹੋ ਜਾਵੇਗਾ। ਸ਼ਾਰਦਾ ਜੀ ਨੂੰ ਡਾਕਟਰਨੀ ਸਾਹਿਬਾ ਤੇ ਬਹੁਤ ਭਰੋਸਾ ਸੀ, ਇਸੇ ਕਰਕੇ ਉਹ ਤੁਰੰਤ ਹੀ ਡਾਕਟਰਨੀ ਸਾਹਿਬਾ ਨਾਲ ਅੰਦਰ ਚਲੀ ਗਈ। ਅੰਦਰ ਜਾ ਕੇ ਦੇਖਿਆ ਤਾਂ ਹੈਰਾਨ ਹੋ ਗਈ। ਇੰਸਪੈਕਟਰ ਨੇ ਕਿਹਾ, ਡਾਕਟਰਨੀ ਸਾਹਿਬਾ, ਤੁਹਾਡਾ ਹੀ ਇੰਤਜ਼ਾਰ ਹੋ ਰਿਹਾ ਸੀ, ਚੰਗਾ ਹੋਇਆ ਤੁਸੀਂ ਇਸ ਨਾਲ ਸ਼ਾਰਦਾ ਜੀ ਨੂੰ ਲੈ ਕੇ ਆ ਗਏ। ਇੰਸਪੈਕਟਰ ਦੇ ਮੂੰਹੋਂ ਆਪਣਾ ਨਾਂ ਸੁਣ ਕੇ ਹੈਰਾਨ ਹੋ ਕੇ ਡਾਕਟਰਨੀ ਸਾਹਿਬਾ ਵੱਲ ਵੇਖਣ ਲੱਗੀ। ਉਹਨਾਂ ਦੇ ਚਿਹਰੇ ਤੇ ਕਈ ਸਵਾਲ ਸੀ ਜਿਸ ਦੇ ਜਵਾਬ ਉਹਨਾਂ ਨੂੰ ਕੁਝ ਹੀ ਦੇਰ ਵਿੱਚ ਮਿਲਣ ਵਾਲੇ ਸੀ। ਆਪਣੀ ਮਾਂ ਨੂੰ ਦੇਖ ਕੇ ਤੰਨੇ ਹੀ ਉੱਠ ਕੇ ਆ ਗਏ ਤੇ ਕਹਿਣ ਲੱਗੇ, ਮਾਂ ਸਾਨੂੰ ਬਚਾ ਲਓ, ਸਾਡੇ ਤੋਂ ਗਲਤੀ ਹੋ ਗਈ। ਸ਼ਾਰਦਾ ਜੀ ਸਾਰਿਆਂ ਨੂੰ ਇੱਥੇ ਵੇਖ ਕੇ ਹੈਰਾਨ ਹੋ ਗਈ। ਉਸਨੇ ਹਕਲਾਉਂਦੇ ਹੋਏ ਕਿਹਾ, ਤੁਸੀਂ ਸਾਰੇ ਇੱਥੇ ਕਿਵੇਂ ਆਏ, ਕੀ ਹੋਇਆ? ਤਾਂ ਇੰਸਪੈਕਟਰ ਨੇ ਤੁਰੰਤ ਹੀ ਕਿਹਾ, ਇਹ ਕੀ ਦੱਸਣਗੇ, ਮੈਂ ਦੱਸਦਾ। ਇੰਨੀ ਮਤਲਬੀ ਔਲਾਦ ਭਲਾ ਕੀ ਸੱਚ ਦੱਸੇਗੀ। ਇਸ ਤੋਂ ਬਾਅਦ ਉਸ ਪੁਲਿਸ ਵਾਲੇ ਨੇ ਸਾਰੀ ਗੱਲ ਸ਼ਾਰਦਾ ਜੀ ਨੂੰ ਦੱਸੀ ਤੇ ਸ਼ਾਰਦਾ ਜੀ ਨੂੰ ਇੱਕਦਮ ਕੁਰਸੀ ਤੇ ਬਹਿ ਗਈ ਤੇ ਆਪਣਾ ਮੂੰਹ ਲੁਕੋ ਕੇ ਰੋਣ ਲੱਗੀ। ਡਾਕਟਰਨੀ ਸਾਹਿਬਾ ਨੇ ਉਹਨਾਂ ਨੂੰ ਮੋਢੇ ਤੇ ਹੱਥ ਰੱਖ ਕੇ ਕਿਹਾ, ਸ਼ਾਰਦਾ ਜੀ, ਤੁਸੀਂ ਇੰਸਪੈਕਟਰ ਸਾਹਿਬ ਨੂੰ ਆਪਣੇ ਜ਼ਖਮ ਦਿਖਾਓ ਜੋ ਇਹਨਾਂ ਤੰਨਾਂ ਨੇ ਤੁਹਾਨੂੰ ਦਿੱਤੇ ਹੈ, ਜਿਨ੍ਹਾਂ ਦਾ ਇਲਾਜ ਮੈਂ ਕਰ ਰਹੀ ਹਾਂ। ਸ਼ਾਰਦਾ ਜੀ ਹੰਝੂ ਪੂੰਝ ਕੇ ਡਾਕਟਰਨੀ ਵੱਲ ਵੇਖਣ ਲੱਗੀ ਤਾਂ ਡਾਕਟਰਨੀ ਸਾਹਿਬਾ ਨੇ ਕਿਹਾ, ਸ਼ਾਰਦਾ ਜੀ, ਇਹ ਹੀ ਮੌਕਾ ਹੈ, ਇਹਨਾਂ ਤੰਨਾਂ ਨੇ ਤੁਹਾਡੇ ਨਾਲ ਜੋ ਵੀ ਕੀਤਾ ਹੈ ਉਹ ਸਾਰਾ ਕੁਝ ਇੰਸਪੈਕਟਰ ਸਾਹਿਬ ਨੂੰ ਦੱਸ ਦਿਓ, ਇਹਨਾਂ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ। ਸ਼ਾਰਦਾ ਜੀ ਚੁੱਪ ਕਰਕੇ ਉਹਨਾਂ ਤੰਨਾਂ ਵੱਲ ਵੇਖਣ ਲੱਗੀ ਤਾਂ ਉਹ ਤੁਰੰਤ ਸ਼ਾਰਦਾ ਜੀ ਦੇ ਪੈਰਾਂ ਵਿੱਚ ਡਿੱਗ ਪਏ ਤੇ ਮਾਫੀ ਮੰਗਣ ਲੱਗੇ। ਇੰਸਪੈਕਟਰ ਨੇ ਕਿਹਾ, ਨਕਲੀ ਮਾਂ ਲਿਆ ਕੇ ਆਪਣੀ ਮਾਂ ਦਾ ਪੈਸਾ ਲੈ ਕੇ ਜਾਣਾ ਚਾਹੁੰਦੇ ਸੀ, ਭਾਵੇਂ ਇਹ ਡਾਕਟਰਨੀ ਮੈਡਮ ਦਾ ਡਰਾਮਾ ਸੀ, ਪਰ ਤੁਹਾਡੀ ਅਸਲੀਅਤ ਵੀ ਸਾਹਮਣੇ ਆ ਗਈ। ਪਰ ਜੇਕਰ ਇਹ ਸੱਚਮੁੱਚ ਹੁੰਦਾ ਤਾਂ ਤੁਸੀਂ ਆਪਣੀ ਮਾਂ ਦਾ ਸਾਰਾ ਪੈਸਾ ਖਾ ਜਾਂਦੇ। ਨਕਲੀ ਮਾਂ ਤੇ ਨਕਲੀ ਕਾਗਜ਼ ਬਣਾ ਕੇ ਤੁਸੀਂ ਲੋਕਾਂ ਨੇ ਚਾਰ ਸੌ ਵੀਹ ਕੀਤੀ ਹੈ, ਆਪਣੀ ਮਾਂ ਨੂੰ ਕੁੱਟਿਆ ਮਾਰਿਆ ਵੀ ਹੈ, ਹੁਣ ਇਸ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ। ਤੁਹਾਡੀ ਮਾਂ ਦੀ ਲਾਚਾਰੀ ਤੇ ਬੇਬਸੀ ਤਾਂ ਮੈਂ ਵੇਖ ਹੀ ਰਿਹਾ, ਉਹ ਤੁਹਾਡੀ ਸ਼ਿਕਾਇਤ ਤੱਕ ਨਹੀਂ ਕਰ ਪਾ ਰਹੀ। ਇੰਸਪੈਕਟਰ ਨੇ ਹਵਲਦਾਰ ਨੂੰ ਆਵਾਜ਼ ਦੇ ਕੇ ਇਹਨਾਂ ਤੰਨਾਂ ਨੂੰ ਅੰਦਰ ਬੰਦ ਕਰਨ ਲਈ ਕਿਹਾ। ਤੰਨੇ ਹੀ ਰੋ ਰੋ ਕੇ ਮਾਫੀ ਮੰਗਣ ਲੱਗੇ, ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਪਏ।
ਨੂੰਹ ਗੀਤਾ ਪੈਰਾਂ ਨੂੰ ਹੱਥ ਲਾ ਕੇ ਕਹਿਣ ਲੱਗੀ, ਤੁਸੀਂ ਤਾਂ ਮੇਰੀ ਮਾਂ ਵਰਗੇ ਹੋ, ਮੈਨੂੰ ਮਾਫ ਕਰ ਦਿਓ। ਪਰ ਇਸ ਵਾਰ ਸ਼ਾਰਦਾ ਜੀ ਤੋਂ ਰਿਹਾ ਨਾ ਗਿਆ। ਉਹਨਾਂ ਨੇ ਗੀਤਾ ਨੂੰ ਜ਼ੋਰ ਨਾਲ ਥੱਪੜ ਮਾਰਦੇ ਕਿਹਾ, ਮੈਂ ਤਾਂ ਉਦੋਂ ਹੀ ਮਾਂ ਸੀ, ਪਰ ਤੂੰ ਸਮਝਿਆ ਹੀ ਨਹੀਂ। ਮੈਨੂੰ ਨੌਕਰਾਣੀ ਤੋਂ ਵੱਧ ਕੋਈ ਅਹਿਮੀਅਤ ਨਹੀਂ ਦਿੱਤੀ। ਜੇ ਤੂੰ ਮੈਨੂੰ ਮਾਂ ਸਮਝਦੀ ਤਾਂ ਤੂੰ ਮੇਰੇ ਤੇ ਹੱਥ ਚੱਕਦੀ? ਸ਼ਾਰਦਾ ਨੇ ਦਿਲ ਖੋਲ ਕੇ ਸਾਰੀਆਂ ਗੱਲਾਂ ਕਹਿ ਦਿੱਤੀਆਂ। ਤਿੰਨੇ ਹੀ ਸਿਰ ਨੀਵਾਂ ਕਰਕੇ ਥੱਲੇ ਨੂੰ ਦੇਖਦੇ ਰਹੇ। ਅੱਜ ਸ਼ਾਰਦਾ ਨੇ ਮਾਫੀ ਮੰਗਣ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਹੁੰਦਾ ਵੀ ਕਿਵੇਂ, ਕਿਉਂਕਿ ਮਾਫੀ ਮੰਗਣ ਦਾ ਟਾਈਮ ਕਦੋਂ ਦਾ ਨਿਕਲ ਚੁੱਕਿਆ ਸੀ। ਅੱਜ ਤਾਂ ਸਜ਼ਾ ਦਾ ਟਾਈਮ ਸੀ। ਸ਼ਾਰਦਾ ਨੇ ਇੰਸਪੈਕਟਰ ਨੂੰ ਕਿਹਾ, ਇੰਸਪੈਕਟਰ ਸਾਹਿਬ, ਤੁਸੀਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਜੋ ਸਜ਼ਾ ਦੇਣਾ ਚਾਹੋ ਦੇ ਸਕਦੇ ਹੋ, ਮੈਂ ਕਾਨੂੰਨ ਦੇ ਵਿੱਚ ਨਹੀਂ ਆਵਾਂਗੀ। ਇਸ ਤੋਂ ਬਾਅਦ ਸ਼ਾਰਦਾ ਨੇ ਡਾਕਟਰਨੀ ਸਾਹਿਬਾ ਦਾ ਬਹੁਤ ਧੰਨਵਾਦ ਕੀਤਾ। ਹੁਣ ਸ਼ਾਰਦਾ ਨੂੰ ਆਪਣਾ ਘਰ ਵਾਪਸ ਮਿਲ ਚੁੱਕਿਆ ਸੀ, ਜਿਸ ਨੂੰ ਉਹਨਾਂ ਨੇ ਇੱਕ ਐਨਜੀਓ ਦੀ ਮਦਦ ਨਾਲ ਇੱਕ ਵਿਧਵਾ ਆਸ਼ਰਮ ਵਿੱਚ ਤਬਦੀਲ ਕਰ ਦਿੱਤਾ। ਆਪਣੇ ਵਰਗੀਆਂ ਵਿਧਵਾ ਔਰਤਾਂ ਨੂੰ ਸਹਾਰਾ ਦੇਣ ਦਾ ਕੰਮ ਕਰਨ ਲੱਗੀ। ਤਾਂ ਦੋਸਤੋ, ਸ਼ਾਰਦਾ ਜੀ ਨੇ ਆਪਣੇ ਕਲਯੁਗੀ ਬੇਟਿਆਂ ਦੇ ਨਾਲ ਸਹੀ ਕੀਤਾ ਜਾਂ ਗਲਤ ਕੀਤਾ, ਸਾਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰ ਦੇਣਾ। ਲਾਈਕ ਕਰੇ ਤੋਂ ਬਾਅਦ ਹਾਈਪ ਦਾ ਆਪਸ਼ਨ ਸ਼ੋ ਹੋਵੇਗਾ, ਵੀਡੀਓ ਨੂੰ ਹਾਈਪ ਵੀ ਜ਼ਰੂਰ ਕਰ ਦੇਣਾ, ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਐਦਾਂ ਦੇ ਲੋਕਾਂ ਤੱਕ ਪਹੁੰਚ ਸਕਣ ਜੋ ਆਪਦੀ ਮਾਂ ਦੀ ਇੱਜ਼ਤ ਨਹੀਂ ਕਰਦੇ, ਉਹਦੀ ਸੇਵਾ ਨਹੀਂ ਕਰਦੇ, ਉਹਨੂੰ ਸੰਭਾਲਦੇ ਨਹੀਂ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।